ਲੈ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਆਂ ਤਲਵੰਡੀ ਸਾਬੋ, ਜਿਹਨੂੰ ਭੂਤਾਂ ਵਾਲੀ ਕੋਠੀ ਕਹਿ ਦਿੰਦੇ ਹੈਗੇ। ਕਹਿੰਦੇ ਵੀ ਇੱਥੇ ਰਾਤ ਨੂੰ ਆਵਾਜ਼ਾਂ ਆਉਂਦੀਆਂ ਨੇ ਡਰਾਵਣੀਆਂ, ਤੇ ਲਵੇ ਤਵੇ ਵਾਲੇ ਲੋਕ ਇਹੀ ਦੱਸਦੇ ਨੇ ਵੀ ਕਹਿੰਦੇ ਇੱਥੇ ਰਾਤ ਨੂੰ ਵੀ ਭੂਤ ਪ੍ਰੇਤਾਂ ਦਾ ਕਹਿੰਦੇ ਸਾਇਆ ਗਾ, ਤੇ ਰਾਤ ਨੂੰ ਭੂਤ ਪ੍ਰੇਤਾਂ ਦੀਆਂ ਕਹਿੰਦੇ ਆਵਾਜ਼ਾਂ ਸੁਣਾਈ ਦਿੰਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕੱਲ੍ਹ ਪਰਸੋਂ ਵੀਡੀਓ ਆਈ ਜਾਂਦੀ ਸੀ, ਤਰਕਸ਼ੀਲ ਵਾਲੇ ਵੀ ਇੱਥੇ ਆ ਕੇ ਗਏ ਨੇ, ਠੀਕ ਆ। ਆਪਾਂ ਵੀ ਭੂਤਾਂ ਪ੍ਰੇਤਾਂ 'ਚ ਯਕੀਨ ਨਹੀਂ ਕਰਦੇ ਤੇ ਆਪਾਂ ਇੱਥੇ ਘੋੜੀਆਂ ਦਾ ਮੇਲਾ ਦੇਖਣ ਆਏ ਵੀ ਸੀਗੇ ਤਲਵੰਡੀ, ਤੇ ਮੈਂ ਆਖਿਆ, ਮੈਂ ਕਿਹਾ ਚੱਲ ਹੈਪੀ ਆਪਾਂ ਵੀ ਦੇਖ ਕੇ ਆਉਣੇ ਆ। ਇਹ ਹੁਣ ਤਕਰੀਬਨ ਕੋਠੀ ਬਣਾਈ ਸੀ ਵਧੀਆ ਬੰਦੇ ਨੇ ਸ਼ੌਂਕ ਨਾਲ, ਪੱਥਰ ਪੁੱਥਰ ਲਾਇਆ ਸੀਗਾ ਨਾ, ਸੜਕ ਦੇ ਉੱਤੇ ਹੀ ਹੈਗੀ, ਤੇ ਜਦੋਂ ਕੋਈ ਰਹਿੰਦਾ ਨਹੀਂ ਖੰਡਰ ਹੀ ਬਣ ਗਈ ਇਹ। ਤੇ ਇਹਦੇ ਪਿੱਛੇ ਕੀ ਰਿਹਾ ਉਹ ਤਾਂ ਤੁਸੀਂ ਸਾਰਾ ਕੁਝ ਦੇਖਿਓ, ਤੁਹਾਨੂੰ ਦਿਖਾਉਣੇ ਆ ਵੀ ਕੀ ਸਿਸਟਮ ਨਾਲ ਆ। ਅੱਜ ਕੱਲ੍ਹ ਇਹ ਮੇਰੇ ਹਿਸਾਬ ਨਾਲ ਨਸ਼ੇੜੀਆਂ ਦਾ ਅੱਡਾ ਬਣ ਰੱਖਿਆ। ਆਹ ਦੇਖੋ ਕੰਧਾਂ ਦੇ ਕੀ ਕੁਝ ਲਿਖ ਰੱਖਿਆ ਨਾ ਵੀ ਗੱਗੀ ਤੇ ਜੀਤਾ ਕੋਠੀ ਦੇਖਣ ਵਾਲੇ ਵੱਲੋਂ ਪਤਾ ਨਹੀਂ ਕੀ ਕੁਛ ਹਨਾ, ਰੁਪਿੰਦਰ ਭੂਤ। ਆਹ ਭੂਤਾਂ ਦੀ ਲੈਂਗੁਏਜ, ਕਿਹੜੇ ਪਾਸੇ ਭੂਤਾਂ ਦੀ ਲੈਂਗੁਏਜ ਸਾਰੀ। ਪੜ੍ਹੇ ਲਿਖਿਆ ਰੁਪਿੰਦਰ ਦੇ ਲਿਖਾਈ ਕਿੰਨੀ ਸੋਹਣੀ ਆ, ਪੜ੍ਹੇ ਲਿਖੇ ਬੰਦੇ ਦੀ ਹੈਂਡ ਰਾਈਟਿੰਗ ਹੈ, ਠੀਕ ਹੈ। ਤੇ ਆ ਜਾ ਤੁਹਾਨੂੰ ਦਿਖਾ ਦਿੰਦੇ ਆ ਸਾਰਾ, ਠੀਕ ਹੈ। ਜਦੋਂ ਕੋਈ ਰਹਿੰਦਾ ਨਹੀਂਗਾ ਤੇ ਉਹ ਚੀਜ਼ ਫਿਰ ਬੇਆਵਾਜ਼ ਹੀ ਹੋ ਜਾਂਦੀ ਆ। ਦੇਖੋ ਘਾਹ ਉੱਗਿਆ ਖੜਾ ਨਾ, ਕਿੰਨੇ ਯਾਰ ਬੰਦੇ ਨੇ ਸ਼ੌਂਕ ਨਾਲ ਤਿਆਰ ਕੀਤੀ ਸੀ, ਬਹੁਤ ਸੋਹਣੀ, 35-40 ਰੁਪਏ ਲੱਖ ਰੁਪਏ ਲਾ ਕੇ ਕੋਠੀ ਤਿਆਰ ਹੋਈ ਵੀ ਆ। ਦੇਖੋ ਰਸੋਈ ਰਸੋਈ ਇੱਧਰ ਬਣਾਈ ਸੀ ਬੰਦਿਆਂ ਨੇ, ਠੀਕ ਹੈ। ਪਿੱਛੇ ਵੀ ਪੂਰਾ ਦੋਨਾਂ ਪਾਸੋਂ ਫਰੰਟ ਵਧੀਆ ਬਣਿਆ ਹੋਇਆ, ਪਿੱਛੋਂ ਵੀ ਵਧੀਆ। ਆ ਹੈਪੀ ਘਰ, ਆ ਦੇਖ ਹੈਪੀ, ਇੱਧਰ ਵੀ ਨਾਮ ਨੂੰ ਲਿਖ ਰੱਖਿਆ ਨਾ ਬੰਦਿਆਂ ਨੇ, ਤੇ ਆਹ ਲੈਟਰ ਲੂਟਰ ਪਏ ਆ ਨਸ਼ੇੜੀ ਬੰਦੇ।
ਇੱਕ ਬਾਈ ਦੀਪ, ਇਹਦਾ ਮੈਨੂੰ ਯਾਰ ਇਹ ਨਹੀਂ ਆਪਾਂ ਨੂੰ ਪਤਾ ਲੱਗ ਰਿਹਾ ਕਿਸ ਤੋਂ ਵੀ ਇਹ ਕਿਹਦੀ ਕੋਠੀ ਹੈ, ਕੌਣ ਸੀ ਬੰਦਾ ਜਿਹੜਾ ਇੱਥੇ ਰਹਿੰਦਾ ਕਰਦਾ ਸੀ ਪਹਿਲਾਂ, ਵੀ ਕਿਉਂ।
ਜੇ ਕਿਸੇ ਨੂੰ ਪਤਾ ਹੋਇਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਨਾ ਵੀ ਇਹ ਕਹੀ ਜਾਂਦੇ ਪਤਾ ਵੀ ਇੱਥੇ ਵੀ ਬਹੁਤ ਸਸਤੀ ਵੇਚ ਵੀ ਰਹੇ ਆ। ਕੱਲ੍ਹ ਮੈਂ ਤਰਕਸ਼ੀਲ ਵਾਲੀ ਵੀਡੀਓ ਦੇਖੀ ਸੀ, ਠੀਕ ਆ। ਦੇਖਿਆ ਪਲਾਂਟ ਵੀ ਬਹੁਤ ਸ਼ੌਂਕ ਨਾਲ ਬੰਦੇ ਨੇ ਲਾਇਆ। ਆ ਹੈਪੀ ਹੋਰ ਦਿਖਾਉਣੇ ਆਪਾਂ ਅੰਦਰ ਲਿਆ। ਜਦ ਪੂਰੀ ਘੈਂਟ ਬੰਦੇ ਨੇ ਯਾਰ ਚਾਰ ਚਾਰ ਸਾਰੇ ਬਿਲਡਰਾਂ ਲਾ ਕੇ ਤਿਆਰ ਕੀਤੀ ਹੋਈ ਸੀਗੀ, ਪੂਰੀ ਸੋਹਣੀ ਕੋਠੀ ਸੀ ਹਨਾ। ਤੇ ਅਸੀਂ ਤਾਂ ਹੁਣ ਆਥਣੇ ਹੀ ਆਏ ਆਂਗੇ ਇੱਥੇ। ਆਹ ਦੇਖੋ ਤੁਹਾਨੂੰ।
ਬਾਈ ਦੀਪ, ਜੇ ਆਪਾਂ ਉਸ ਟਾਈਮ ਦੀ ਗੱਲ ਕਰੀਏ, ਬਹੁਤ ਸਾਲ ਹੋ ਗਏ ਕੋਠੀ ਪਈ ਨੂੰ, ਉਸ ਟਾਈਮ ਤੇ ਵੀ ਬੰਦਿਆਂ ਨੇ ਯਾਰ ਪੂਰਾ ਸੋਹਣਾ।
ਆਹ ਦੇਖੋ ਹੈਪੀ, ਆਹ ਨਸ਼ੇੜੀ ਬੰਦਿਆਂ ਦਾ ਸਿਸਟਮ ਇੱਥੇ ਸਾਰਾ ਪਿਆ ਸੀ, ਜਿਵੇਂ ਸਰਿੰਜਾਂ ਪਈਆਂ ਨੇ, ਆਹ ਲਾਈਟਰ ਪਏ ਨੇ ਹਨਾ। ਤੇ ਦੇਖ ਲੈ ਕੀ ਕੁਛ ਪਿਆ ਗਾ, ਪਾਨ ਪੂਨ ਸਿੱਟੀ ਪਈ ਆ, ਫਰੂਟੀ ਫਰੂਟੀ, ਪਤਾ ਨਹੀਂ ਯਾਰ ਇਹੀ ਕੰਮ ਮੇਰੇ ਤਾਂ ਪਾਨਾਂ ਥੁੱਕੀਆਂ ਪਈਆਂ ਨੇ ਪਾਨ।
ਹਾਂ ਬਈ, ਆ ਫਰੂਟੀਆਂ ਮੰਨ ਲੈ ਚਿੱਟੇ ਵਾਲਿਆਂ ਦੇ ਕੰਮ ਲੱਗਦੇ ਆ ਬਈ ਇਹ ਦੀਪ। ਆਹ ਦੇਖ, ਫਰੂਟੀਆਂ ਪੀ ਪੀ ਸਿੱਟੀਆਂ ਪਈਆਂ ਨੇ, ਦੇਖ ਨਾ, ਸਰਿੰਜਾਂ ਸਿੱਟੀਆਂ ਪਈਆਂ ਨੇ, ਕਿਉਂਕਿ ਨਸ਼ੇੜੀਆਂ ਦੇ ਕੰਮ ਲੱਗਦੇ ਆ ਇਹ ਵੀ ਨਸ਼ੇੜੀ ਰਾਤ।
ਆਹ ਪਈਆਂ ਸਰਿੰਜਾਂ ਦੇਖੀ, ਆਹ ਪਈਆਂ ਨੇ ਸਰਿੰਜਾਂ, ਉਹ ਵੀ ਸਰਿੰਜ ਖੂੰਜੇ 'ਚ, ਆਪਾਂ ਕਾਹਨੂੰ ਹੱਥ ਲਾਉਣੇ ਉਹਨੂੰ। ਠੀਕ ਆ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਆ, ਇਹ ਬਾਥਰੂਮ ਬਣਿਆ ਹੋਇਆ ਸੀਗਾ, ਆਹ ਮੂਹਰੇ ਡਰੈਸਿੰਗ ਰੂਮ ਕਹਿੰਦੇ ਆਪਾਂ, ਉਹ ਆ ਗਿਆ, ਆਹ ਕਮਰਾ ਆ ਗਿਆ ਪੂਰਾ ਖੁੱਲ੍ਹਾ, ਠੀਕ ਆ। ਤੇ ਇੱਧਰ ਦਿਖਾ ਦੇ ਵੀ ਆਹ ਇੱਧਰ ਚੱਕ ਲਿਆ, ਆਹ ਦੇਖੋ ਵਿਚਾਲਾ ਪੂਰੀ ਲੌਬੀ ਕਹਿੰਦੇ ਆਪਾਂ ਨਾ, ਲੌਬੀ ਦੀ ਸਾਰੀ ਲੁੱਕ ਦਿਖਾ ਦੇ ਯਾਰ। ਕੋਠੀ ਜੇ ਕਿਸੇ ਨੇ ਰੈਨੋਵੇਟ ਕਰਾਉਣੀ ਹੈ ਵੀ ਪੂਰੀ ਕੋਠੀ ਘੈਂਟ ਪਈ ਹੈ, ਤਾਂ ਤੋਂ ਵੀ ਹੈ ਨਾ ਰੰਗ ਹੀ ਰਿਹਾ ਹੈਗਾ।
ਹਾਂ।
ਤੇ ਪੂਰੀ ਘੈਂਟ।
ਬਾਈ, ਜਦੋਂ ਕੋਈ ਰਹਿੰਦਾ ਹੀ ਨਹੀਂ ਹੈਗਾ, ਜਦੋਂ ਕੋਈ ਰਸਦਾ ਵਸਦਾ ਹੀ ਨਹੀਂ ਇੱਥੇ ਬਾਈ, ਫਿਰ ਆਪੀ ਪੁਆਇੰਟ ਲੈ ਜਾਂਦਾ ਗਾ।
ਆ ਆ ਗਿਆ ਟਾਇਲਟ ਬਾਥਰੂਮ, ਇੱਧਰ ਵੀ ਪਈਆਂ ਨੇ ਸਰਿੰਜਾਂ। ਹਾਂ, ਦੇਖ ਸਰਿੰਜਾਂ ਦਿਖਾ ਦੇ, ਠੀਕ ਹੈ, ਕਿਉਂਕਿ ਜਦੋਂ ਕੋਈ ਚੀਜ਼ ਬੇਵਾਲ ਹੋ ਜਾਂਦੀ ਹੈ ਤਾਂ ਉਹਨੂੰ ਅਗਲਾ ਉਹ ਬਣਾ ਲੈਂਦਾ ਹੈਗਾ।
ਬਈ ਨਸ਼ੇੜੀਆਂ ਨੇ ਮੈਨੂੰ ਐਂ ਲੱਗਦਾ ਦੀਪ ਇਹਨੂੰ ਆਪਦਾ ਅੱਡਾ ਬਣਾ ਰੱਖਿਆਗਾ।
ਕਬੂਤਰਾਂ ਦਾ, ਜਾਨਵਰਾਂ ਦਾ ਤੇ ਨਸ਼ੇੜੀਆਂ ਦਾ ਅੱਡਾ ਹੈ ਤਕਰੀਬਨ, ਠੀਕ ਹੈ। ਭੂਤਾਂ ਭਾਤਾਂ ਤੇ ਕਿਹੜੀਆਂ ਹੁੰਦੀਆਂ ਨੇ। ਆਹ ਦੇਖੋ, ਆਹ ਦੇਖੋ, ਆਹ ਕੱਪ ਬੋਰਡ ਵਾਲਾ ਸਿਸਟਮ ਯਾਰ, ਬੰਦੇ ਨੇ ਕਿੰਨਾ ਘੈਂਟ ਹੈ ਯਾਰ।
ਜੇ ਦੀਪ ਬਈ ਆਪਾਂ ਇੱਧਰ ਖਿੜਕੀਆਂ ਦੀ ਗੱਲ ਕਰੀਏ ਤਾਂ ਦੀਪ ਇਹ ਖਿੜਕੀਆਂ ਬਈ ਪੱਟੀਆਂ ਨੇ ਕਿਸੇ ਲੋਕਾਂ ਨੇ, ਮੈਨੂੰ ਪੱਟੀਆਂ ਲੱਗਦੀਆਂ ਨੇ ਕਿਉਂਕਿ ਇਹ ਖਿੜਕੀਆਂ ਉਦੋਂ ਹੋਣਗੀਆਂ। ਆਹ ਦੇਖੋ ਵੀ ਜਿਵੇਂ ਐਸ ਲੋਟ ਇਹ ਵੱਢਿਆ ਪਿਆ ਚੀਜ਼ਾਂ, ਇਹ ਮੈਨੂੰ ਐਂ ਲੱਗਦਾ ਜਿਵੇਂ ਹੱਥਾਂ ਨਾਲ ਲੋਕਾਂ ਨੇ।
ਇਹ ਕੰਧਾਂ ਨਹੀਂ ਹੈਗੀਆਂ ਨੇ ਹੈਪੀ, ਠੀਕ ਹੈ।
ਹਾਂ ਇਹ
ਜੇ ਇੰਨੇ ਘਰ ਤਾਂ ਹਲ ਹੋਣਾ, ਠੀਕ ਹੈ। ਆਹ ਰਸੋਈ ਦਾ, ਆਹ ਰਸੋਈ ਦੇਖ ਭੈਣ ਨੇ ਕਿੰਨੀ ਸੋਹਣੀ ਬੰਦੇ ਨੇ ਤਿਆਰ ਕੀਤੀ ਸੀ ਯਾਰ, ਠੀਕ ਹੈ। ਬਾਕੀ ਤਰਕਸ਼ੀਲ ਵਾਲੇ ਆ ਕੇ ਵੀਡੀਓ ਤੁਸੀਂ ਦੇਖ ਸਕਦੇ ਹੋ, ਤਰਕਸ਼ੀਲ ਵਾਲੇ ਸਾਰਾ ਕੁਝ ਤਕਰੀਬਨ ਦੱਸ ਹੀ ਗਏ ਤੇ ਉਹਨਾਂ ਨੇ ਮੇਰਾ ਖਿਆਲ ਹੈ ਕਿਹਾ ਵੀ ਅਸੀਂ ਇੱਥੇ ਰਾਤ ਨੂੰ ਰਹਿਣ ਨੂੰ ਵੀ ਤਿਆਰ ਆ, ਪਰ ਉਹ ਰਹਿ ਕੇ ਵੀ ਗਏ ਹੋਣਗੇ ਸ਼ਾਇਦ। ਰਸੋਈ ਕਿੰਨੀ ਦਾ ਤਾਂ ਦਿਖਾ ਦੇ, ਇੱਕ ਬਿਲਡਿੰਗ ਨਹੀਂ ਹੈਗੀ ਇਹ, ਚਾਰ ਸਟੋਰੀ ਕੋਠੀ ਆ।
ਹਾਂ ਬਈ ਤਾਂ ਦੋ ਵਜੇ।
ਆਹ ਦੇਖਾ ਜਦ ਗ੍ਰਿਲ ਲਵਾ ਕੇ।
ਹਾਂ ਬਈ ਸਾਰਾ ਕੁਝ ਪੱਟ ਕੇ ਲੈ ਗਏ ਨਸ਼ੇੜੀ ਯਾਰ, ਕੁਛ ਨਹੀਂ ਛੱਡਿਆ ਹੈਗਾ। ਵੀ ਉਹੀ ਗੱਲ ਆ ਵੀ ਨਸ਼ੇੜੀਆਂ ਨੇ ਇਹਨੂੰ ਆਪਦਾ ਯਾਰ ਉਹ ਅੱਡਾ ਬਣਾ ਰੱਖਿਆ ਹੈਗਾ, ਤਾਂ ਕਰਕੇ ਕਹਿ ਦਿੰਦੇ ਨੇ ਵੀ ਭੂਤ ਭੂਤ ਰਹਿੰਦੇ ਨੇ ਇੱਥੇ। ਉਹੀ ਮੈਨੂੰ ਤਾਂ ਇਹ ਲੱਗਦਾ ਬਾਈ ਦੀਪ ਯਾਰ ਨਸ਼ੇੜੀ ਇੱਥੇ ਬਸ ਲੋਕਾਂ ਨੂੰ ਆ ਕੇ ਰਾਤ ਬਰਾਤੇ ਇੱਥੇ ਵੀ ਕੋਈ ਦੇਖੇ ਨਾ।
ਬਾਕੀ ਕੋਈ ਐ ਸੁੰਨਾ ਏਰੀਆ ਨਹੀਂ ਹੈਗਾ ਹੈਪੀ, ਸੁੰਨਾ ਏਰੀਆ ਨਹੀਂ ਹੈਗਾ, ਸਾਰੇ ਆਸੇ ਪਾਸੇ ਘਰ ਹੈਗੇ ਨੇ ਤਕਰੀਬਨ।
ਹਾਂ ਜੇ ਹੁਣ ਆਪਾਂ ਬਈ ਇੱਧਰ ਦੂਰ ਨੇੜੇ ਝਾਤ ਮਾਰਾਂਗੇ ਤਾਂ ਲਗਭਗ ਬਈ ਆ ਸਿਰਫ ਮੈਨੂੰ ਲੱਗਦਾ ਇੱਕ ਕਿੱਲਾ, ਅੱਧਾ ਕੁ ਕਿੱਲਾ ਬਾਹੀ ਮੰਨ ਕੇ ਚੱਲੋ ਬਈ ਤੁਸੀਂ। ਆਹ ਲਵੇ ਤਵੇ ਤੁਸੀਂ ਦੇਖ ਲਓ ਬਈ ਸਾਰੇ ਪਾਸੇ ਘਰ ਹੀ ਘਰ ਨੇ, ਠੀਕ ਆ। ਇੱਧਰ ਆ ਮੇਨ ਰੋਡ ਚੱਲਦਾ ਬਈ, ਤੇ ਇੱਧਰ ਤੁਸੀਂ ਦੇਖ ਲਓ ਇੱਧਰਲੇ ਪਾਸੇ ਬਈ ਆਹ ਦੇਖ ਲਓ ਇੱਧਰ ਵੀ ਨਾਲ ਘਰ ਹੀ ਘਰ ਨੇ ਹੈਗੇ। ਬਾਕੀ ਜੇ ਮੈਨੂੰ ਐਂ ਲੱਗਦਾ ਬਈ ਇਹ ਨਸ਼ੇੜੀਆਂ ਨੇ ਆਪਦਾ ਅੱਡਾ ਬਣਾਇਆ ਕਰਕੇ ਉਹਨਾਂ ਨੇ ਭੂਤਾਂ ਵਾਲੀ ਕੋਠੀ ਵੱਜਣ ਲਾਤੀ, ਪਰ ਇਹ ਕਿਸੇ ਨੇ ਬਈ ਇੱਕ ਦਿਨ ਇਹ ਬਹੁਤ ਤਕੜਾ ਮਹਿਲ ਆਪਦੀ ਮਿਹਨਤ ਨਾਲ ਉਸਾਰਿਆ ਹੋਊਗਾ, ਪਰ ਹੁਣ ਇਹ ਖੰਡਰ ਬਣਿਆ ਪਿਆ ਤਾਂ ਲੋਕਾਂ ਨੂੰ ਬਸ ਇਹ ਭੂਤਾਂ ਵਾਲੀ ਕੋਠੀ ਲੱਗਣ ਲੱਗ ਗਈ ਆ। ਪਰ ਮੈਨੂੰ ਇਹਨੂੰ ਬਈ ਦੇਖ ਕੇ ਕੋਈ ਇਹੋ ਜਿਹੀ ਗੱਲ ਅਹਿਸਾਸ ਨਹੀਂ ਹੋ ਰਹੀ ਦੀਪ ਵੀ ਇਹ ਭੂਤਾਂ ਵਾਲੀ ਕੋਠੀ ਲੱਗਦੀ ਆ ਮੈਨੂੰ ਤਾਂ। ਕਿਸੇ ਪਾਸੋਂ ਕਿਸੇ ਦਿਨ ਬਈ ਕਿਸੇ ਨੇ ਇਹ ਬਹੁਤ ਮਿਹਨਤ ਨਾਲ ਆਪਦਾ ਘਰ ਬਣਾਇਆ ਹੋਊਗਾ।
ਆਹ ਦੇਖ ਯਾਰ ਸਿਸਟਮ ਕਿੰਨਾ ਸੋਹਣਾ ਬਣਾਇਆ ਹੋਇਆ ਨਾ, ਕਿਉਂਕਿ ਜਿੰਨੇ ਇੱਥੇ ਨਾਂ ਲਿਖੇ ਗਏ ਆ, ਠੀਕ ਆ, ਤੇ ਬਹੁਤ ਜ਼ਿਆਦਾ ਬੰਦੇ ਇੱਥੇ ਆਉਂਦੇ ਆ।
ਹਾਂ
ਨਹੀਂ ਜੇ ਭੂਤਾਂ ਹੋਣਾ ਤਾਂ ਬੰਦਾ ਚੱਲ ਆਪਾਂ ਮੰਨ ਲਈਏ ਵੀ ਭੂਤਾਂ ਵੀ ਹੋਣਾ, ਫਿਰ ਇੱਥੇ ਆਊਗਾ ਕੌਣ?
ਹਾਂ
ਨਾਂ ਲਿਖਣ ਦੇ ਦੂਗੀ, ਠੀਕ ਹੈ।
ਹਾਂ
ਜਿੰਨੇ ਨਾਂ ਲਿਖੇ ਅੱਡ ਅੱਡ ਬੰਦਿਆਂ ਨੇ ਲਿਖੇ ਨੇ।
ਬਈ ਨਾਲੇ ਇੱਕ ਹੋਰ ਇੱਕ ਇਹ ਗੱਲ ਆ ਵੀ ਜੇ ਭੂਤ ਹੋਵੇ ਤਾਂ ਉਹ ਦਿਨੇ ਵੀ ਉਹੀ ਕੁਛ ਕਰੂ ਤੇ ਰਾਤ ਨੂੰ ਵੀ ਉਹਨੇ ਉਹੀ ਕੁਛ ਕਰਨਾ, ਠੀਕ ਆ। ਇਹ ਤਾਂ ਸਿਰਫ ਇੱਕ ਮਨ ਦੇ ਵਹਿਮ ਨੇ ਬਈ। ਆਹ ਦੇਖੋ ਤੁਸੀਂ, ਮੈਨੂੰ ਐਂ ਲੱਗਦਾ ਇੱਥੇ ਰੋਜ਼ ਲਗਭਗ ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਜਿੱਦਾਂ ਦਾ ਬਈ ਇਹ ਕੋਠੀ ਬਾਰੇ ਪਤਾ ਲੱਗਿਆ, ਮੈਨੂੰ ਐਂ ਲੱਗਦਾ ਘੱਟੋ ਘੱਟ 100 ਬੰਦਾ ਇੱਥੇ ਰੋਜ਼ ਆਉਂਦਾ ਹੋਊ ਬਈ।
ਬਾਕੀ ਇੱਕ ਇੰਨੀ ਡਰਾਵਨੀ ਵੀ ਹੈ ਹੀ ਨਹੀਂ ਉਹ, ਠੀਕ ਆ, ਕਿਉਂਕਿ ਮੂਹਰੇ ਨਾਲ ਹੀ ਸੜਕ ਆ ਗਈ, ਸੜਕ ਚੱਲਦੀ ਆ ਡੇਰੇ ਵਾਲੇ ਵਾਲੀ, ਠੀਕ ਆ।
ਹਾਂ ਹਾਂ ਉਹ ਬਈ ਸਾਡਾ ਮੋਟਰਸਾਈਕਲ ਖੜਾ ਗਾ ਉੱਥੇ, ਤੁਸੀਂ ਐਂ ਦੇਖ ਲਓ ਆਹ ਸੜਕ ਫੁੱਲ ਚੱਲਦੀ ਆ ਬਈ ਜਮਾ, ਇਹ ਇੱਕ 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 ਮਿੰਟ ਬਾਅਦ ਚੀਜ਼ ਇਹਦੇ ਉੱਤੇ ਲੰਘਦੀ ਆ ਇਹ।
ਤੇ ਤੇ ਰਾਤ ਨੂੰ ਉਹ ਆਪਾਂ ਨੂੰ ਸੁਣਨ, ਰਾਤ ਨੂੰ ਤਾਂ ਆਪਾਂ ਨੂੰ ਘਰੇ ਵੀ ਹਨੇਰੇ 'ਚ ਡਰ ਹੋ ਜਾਂਦਾ, ਰਾਤ ਨੂੰ ਗੱਲਾਂ ਬਣਾਈਆਂ ਵੀਆਂ, ਠੀਕ ਆ।
ਹਾਂ
ਚੋਰਾਂ ਦਾ ਨਸ਼ੇੜੀ ਬੰਦੇ ਨਾਲ ਟਿਕਾਣਾ ਹੈਪੀ ਬਣੀ ਵੀ ਆ, ਠੀਕ ਆ।
ਹਾਂ ਜੇ ਹੁਣ ਆਪਾਂ ਆਹ ਦੇਖੋ ਬਈ, ਆਹ ਦੇਖ ਲਓ ਹੁਣ ਤੁਹਾਨੂੰ ਪਤਾ ਹੀ ਆ ਆਪਣੇ ਮਾਨਸਾ ਵਾਲੇ ਥੋੜੇ ਜਿਹੇ ਹੈ ਵੀ ਕੱਬੇ ਹੀ ਨੇ।
ਭਾਵੇਂ ਮਾਨਸਾ ਵਾਲੇ ਲਿਖਿਆ ਪਿਆ, ਕਿਤੇ ਕੁਛ ਲਿਖਿਆ ਪਿਆ, ਦੇ ਕੋਟ ਵਾਲਾ ਪਤਾ ਨਹੀਂ ਕੌਣ ਕੌਣ ਬਣੀ ਗਿਆ।
ਆਹ ਦੇਖੋ ਆਪਦੇ ਨਾਂ ਨੂੰ ਲਿਖ ਕੇ ਬਈ ਛੱਡ ਰੱਖਿਆ ਸਾਰਿਆਂ ਨੇ। ਤੇ ਮੈਨੂੰ ਤਾਂ ਬਈ ਇਹ ਕਿਸੇ ਪਾਸੋਂ ਵੀ ਭੂਤਾਂ ਦਾ ਟਿਕਾਣਾ ਲੱਗਦੀ ਨਹੀਂ ਹੈਗੀ ਕੋਠੀ, ਕਿਉਂਕਿ ਯਾਰ ਬਾਈ ਕਿਸੇ ਨੇ ਜਿਹੜੇ ਨੇ ਇਹ ਬਣਾਈ ਹੋਊਗੀ, ਉਹਨੇ ਤਾਂ ਬਾਈ ਇੱਕ ਦਿਨ ਆਪਦਾ ਮਹਿਲ ਉਸਾਰਿਆ ਹੋਊਗਾ ਇਹ। ਕਿਉਂਕਿ ਬਾਈ ਉਸ ਟਾਈਮ ਤੇ ਵੀ ਜੇ ਆਪਾਂ, ਮੈਨੂੰ ਐਂ ਲੱਗਦਾ ਇਹ ਕੋਠੀ ਨੂੰ ਬਣੀ ਨੂੰ ਲਗਭਗ ਮੈਨੂੰ ਲੱਗਦਾ ਵੀ 10-12 ਸਾਲ ਤਾਂ ਹੋ ਗਏ ਹੋਣੇ, ਵੱਧ ਵਿਸਾਖ ਹੋ ਗਏ ਹੋਣੇ ਜਿਸ ਹਿਸਾਬ ਨਾਲ ਕੋਠੀ ਹੈਗੀ ਆ ਬਾਈ। ਪਰ ਉਸ ਟਾਈਮ ਤੇ ਵੀ ਬਾਈ ਨੇ ਬਾਈ ਬਹੁਤ ਸੋਹਣਾ ਕੰਮ ਕਰਾਇਆ ਸੀ ਕੋਠੀ ਦਾ।
ਪਹਾੜੀ ਕਿੱਕਰਾਂ ਉੱਗੀਆਂ ਖੜੀਆਂ ਨੇ ਆਹ।
ਹਾਂ, ਹੁਣ ਤੁਸੀਂ ਦੇਖ ਲਓ ਬਾਈ ਇਹ ਖੰਡਰ ਬਣ ਗਈ। ਜਦੋਂ ਜਿਹੜੀ ਚੀਜ਼ ਬਾਈ ਖੰਡਰ ਬਣ ਜੇ, ਉਹ ਆਪ ਹੀ ਇੱਕ ਤੁਸੀਂ ਤੁਹਾਡੇ ਪਿੰਡ ਦੇ ਲਵੇ ਦਵੇ ਵੀ ਦੇਖਿਆ ਹੋਊਗਾ, ਜਿਹੜੀ ਚੀਜ਼ ਬਾਈ ਖੰਡਰ ਬਣ ਜੇ, ਨਸ਼ੇੜੀਆਂ ਦਾ ਅੱਡਾ ਬਣ ਜੇ, ਉਹ ਬਾਈ ਫਿਰ ਆਪੇ ਭੂਤਾਂ ਵਾਲੀ ਹਵੇਲੀ ਵੱਜਣ ਲੱਗ ਜਾਂਦੀ ਹੈਗੀ। ਪਰ ਮੈਨੂੰ ਇੱਥੇ ਆ ਕੇ ਬਾਈ ਕੋਈ ਇਹ ਚੀਜ਼ ਨਹੀਂ ਲੱਗੀ, ਕਿਉਂਕਿ ਰੋਡ ਹਰ ਟਾਈਮ ਚੱਲਦਾ ਬਾਈ। ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਤਾਂ ਫਿਰ ਆਲੇ ਦੁਆਲੇ ਇਹਦੀ ਪੂਰਾ ਹੁੰਦਾ, ਪਰ ਇਹ ਜਿਹੜਾ ਚੀਜ਼ ਕਹਿੰਦੇ ਖੰਡਰ ਵੱਜਣ ਲੱਗ ਜੇ ਬਾਈ, ਉਹ ਆਪੀ ਭੂਤਾਂ ਵਾਲੀ ਹਵੇਲੀ ਵੱਜਣ ਲੱਗ ਜਾਂਦੀ ਆ। ਜੇ ਹੁਣ ਆਪਾਂ ਰੋਡ ਦੀ ਗੱਲ ਕਰੀਏ ਤਾਂ ਬਾਈ ਇਹ ਰੋਡ ਲਗਭਗ ਚੱਲਦਾ ਹੀ ਰਹਿੰਦਾ ਗਾ। ਇੱਕ ਤੁਸੀਂ ਐਂ ਦੇਖੋ ਵੀ ਹੁਣ ਇਹ ਰੋਡ ਬਾਈ ਕਿੰਨਾ ਚੱਲਦਾ ਗਾ। ਇੱਧਰੋਂ ਵੀ ਤੁਸੀਂ ਦੇਖੋਗੇ ਤਾਂ ਵਾਹਨ ਆਈ ਜਾਂਦੇ ਆ, ਜੇ ਇੱਧਰੋਂ ਵੀ ਦੇਖੋਗੇ ਤਾਂ ਬਾਈ ਬਿੰਦੇ ਬਿੰਦੇ ਚੀਜ਼ਾਂ ਆਉਂਦੀਆਂ ਨੇ।
ਬਾਕੀ ਜੇ ਕਿਸੇ ਬੰਦੇ ਨੂੰ ਸੱਚਾਈ ਪਤਾ ਹੋਵੇ, ਇਹਦੇ ਮਾਲਕ ਦਾ ਪਤਾ ਹੋਵੇ, ਕਮੈਂਟਾਂ 'ਚ ਜ਼ਰੂਰ ਦੱਸਿਓ।
ਹਾਂ, ਜੇ ਕਿਸੇ ਨੂੰ ਬਾਈ ਇਹਦੇ ਮਾਲਕ ਦਾ ਪਤਾ ਤਾਂ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਅਸੀਂ ਉਹ ਤੋਂ ਵੀ ਬਾਈ ਤੋਂ ਪਤਾ ਕਰਾਂਗੇ ਵੀ ਕੀ ਕਾਰਨ ਸੀ ਜਿਹੜੀ ਤੁਸੀਂ ਇੰਨਾ ਸੋਹਣੀ ਕੋਠੀ ਬਾਈ ਛੱਡੀ। ਕੋਈ ਕਾਰਨ ਸਾਨੂੰ ਦੱਸੋ ਵੀ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ। ਜੇ ਕਿਸੇ ਨੂੰ ਵੀ ਇਹਦੇ ਬਾਈ ਮਾਲਕ ਦਾ ਪਤਾ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਮੈਸੇਜ ਕਰਕੇ ਲਾਜ਼ਮੀ ਦੱਸਿਓ।
ਹਾਂ ਵੀ ਕੀ ਦਿੱਕਤ ਹੈ।
ਧੰਨਵਾਦ ਜੀ ਸਾਰਿਆਂ ਦਾ।